ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਤੁਸੀਂ ਦੇਖ ਰਹੇ ਹੋ ਸਾਡਾ YouTube channel Pawandeep Kaur and Tarn. ਅੱਜ ਆਪਾਂ ਜੀ ਇੱਕ ਬਹੁਤ ਹੀ ਜ਼ਰੂਰੀ ਵਿਸ਼ੇ ਤੇ ਗੱਲ ਕਰਾਂਗੇ, ਜੋ ਕਿ ਹੈ ਪਸ਼ੂਆਂ ਦੀ ਜੇਰ। ਇਹ ਤੇ ਆਪਾਂ ਕੁਝ ਦੇਸੀ ਨੁਕਤੇ ਦੱਸਾਂਗੇ ਜੀ। ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ ਜੀ। ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਅਸਲ ਵਿੱਚ ਜੀ ਜਦੋਂ ਆਪਣੇ ਸਮੇਂ ਸਿਰ ਪਸ਼ੂ ਦੀ ਜੇਰ ਨਹੀਂ ਪੈਂਦੀ ਤਾਂ ਉਹਦਾ ਪਸ਼ੂ ਦੀ ਸਿਹਤ ਤੇ ਦੁੱਧ ਤੇ ਤਾਂ ਮਾੜਾ ਅਸਰ ਪੈਣਾ ਹੀ ਪੈਣਾ ਜੀ। ਤਾਂ ਜਿਹੜੀ ਅਸਲ ਵਿੱਚ ਜੇਰ ਹੈ ਜੀ, ਉਹ ਚਾਰ ਤੋਂ ਪੰਜ ਘੰਟੇ ਬਾਅਦ ਪੈਣੀ ਬਹੁਤ ਜ਼ਰੂਰੀ ਹੈ। ਜੇ ਇਹ ਤੋਂ ਵੱਧ ਸਮਾਂ ਲੰਘ ਜਾਵੇ, ਅਸਲ ਵਿੱਚ ਤਾਂ ਕਹਿੰਦੇ ਨੇ ਬਾਰਾਂ ਘੰਟੇ ਲੰਘ ਜਾਣ ਤਾਂ ਡਾਕਟਰ ਤੋਂ ਆਪਾਂ ਨੂੰ ਜੇਰ ਕਢਵਾਉਣੀ ਪੈਂਦੀ ਆ, ਪਰ ਆਪਾਂ ਉਦੋਂ ਪਹਿਲਾਂ ਕੁਝ ਦੇਸੀ ਨੁਕਤੇ ਵਰਤ ਕੇ ਦੇਖਾਂਗੇ ਜੀ। ਜਦੋਂ ਆਪਾਂ ਨੂੰ ਐ ਲੱਗਦਾ ਵੀ ਆਪਣਾ ਡੰਗਰ ਸੂਊਗਾ ਹੁਣ, ਉਹ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਆਪਾਂ ਇੱਕ ਕਾੜਾ ਤਿਆਰ ਕਰਨਾ ਹੈ, ਜੋ ਗੁੜ ਤੇ ਅਜਵਾਇਣ ਤੋਂ ਆ। ਇਹਦੇ ਵਾਸਤੇ ਆਪਾਂ ਨੂੰ ਜੀ ਘਰ ਵਿੱਚ ਹੀ ਸਾਰਾ ਕੁਝ ਮਿਲ ਜਾਂਦਾ ਹੈ। ਗੁੜ ਵੀ ਆਪਣੇ ਘਰੇ ਹੁੰਦਾ, ਅਜਵਾਇਣ ਵੀ ਹੁੰਦੀ ਹੈ ਜੀ, ਠੀਕ ਹੈ। ਇਹ ਨੁਕਤਾ ਜੀ ਜਿਹੜਾ ਇਹ ਆਪਣਾ ਆਪਦੇ ਡੰਗਰਾਂ ਤੇ ਇਹਦਾ ਪ੍ਰੈਕਟੀਕਲ ਕਰਕੇ ਦੇਖਿਆ ਹੋਇਆ, ਇਹਦਾ ਬੈਨੀਫਿਟ ਬਹੁਤ ਹੀ ਵਧੀਆ, ਇਹਦਾ ਰਿਜ਼ਲਟ ਯਾਨੀ ਕਿ ਬਹੁਤ ਵਧੀਆ। ਤੁਹਾਨੂੰ ਜੀ ਪੰਜ ਸੌ ਗ੍ਰਾਮ ਤਾਂ ਗੁੜ ਲੈਣਾ, ਪੰਜਾਹ ਗ੍ਰਾਮ ਅਜਵਾਇਣ, ਠੀਕ ਹੈ ਜੀ, ਇੱਕ ਪੱਚੀ ਗ੍ਰਾਮ ਤੁਹਾਨੂੰ ਸੁੱਕਾ ਅਦਰਕ ਲੈਣਾ। ਇਹ ਚੀਜ਼ਾਂ ਤਿੰਨੇ ਬਹੁਤ ਗਰਮ ਹੁੰਦੀਆਂ ਨੇ ਜੀ, ਇਹ ਅੰਦਰੋਂ ਸਰੀਰ ਨੂੰ ਗਰਮੈਸ਼ ਦਿੰਦੀਆਂ ਨੇ, ਜਿਹਦੇ ਨਾਲ ਜੇਰ ਬਹੁਤ ਆਸਾਨੀ ਨਾਲ ਪੈ ਸਕਦੀ ਹੈ। ਤੁਹਾਨੂੰ ਇਹਨੂੰ ਬਣਾਉਣਾ ਕਿਵੇਂ ਜੀ? ਦੋ ਤੋਂ ਤਿੰਨ ਲੀਟਰ ਪਾਣੀ ਲੈ ਲਓ, ਉਹਦੇ ਵਿੱਚ ਇਹ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਉਬਾਲ ਲਓ। ਜਦੋਂ ਪਾਣੀ ਅੱਧਾ ਰਹਿ ਜਾਵੇ ਤਾਂ ਤੁਸੀਂ ਇਹਨੂੰ ਕੋਸਾ ਕੋਸਾ ਆਪਦੇ ਡੰਗਰ ਨੂੰ ਦੇ ਸਕਦੇ ਹੋ। ਇਹ ਅੰਦਰੋਂ ਗਰਮੈਸ਼ ਨੂੰ ਪੈਦਾ ਕਰੂਗਾ ਤੇ ਜੇਰ ਕੱਢਣ ਵਿੱਚ ਬਹੁਤ ਆਸਾਨ ਆਸਾਨੀ ਹੁੰਦੀ ਹੈ ਪਸ਼ੂ ਨੂੰ। ਇਹ ਵੀ ਜ਼ਰੂਰ ਤੋਂ ਜੀ ਇੱਕ ਆਪਾਂ ਗਲਤੀ ਕਰਦੇ, ਆਪਾਂ ਨੂੰ ਡਾਕਟਰ ਕਹਿ ਦਿੰਦਾ ਵੀ ਚਲੋ ਡਾਕਟਰ ਲਾ ਲਓ ਜਾਂ ਕੋਈ ਵੀ ਕਹਿ ਦਿੰਦਾ ਆਪਾਂ ਨੂੰ ਵੀ ਆਪਾਂ ਜਿੰਨਾ ਟਾਈਮ ਜੇਰ ਨਹੀਂ ਪੈਂਦੀ ਆਪਾਂ ਪਸ਼ੂ ਦਾ ਦੁੱਧ ਨਹੀਂ ਕੱਢਣਾ। ਇਹ ਗਲਤੀ ਕਦੇ ਵੀ ਨਾ ਕਰੋ ਜੀ। ਜਿਹੜਾ ਬੌਲੇ ਵਾਲਾ ਪਹਿਲਾ ਦੁੱਧ ਹੁੰਦਾ ਉਹ ਬਹੁਤ ਤਾਕਤਵਰ ਹੁੰਦਾ। ਤੁਸੀਂ ਪੰਦਰਾਂ ਮਿੰਟ ਤੋਂ ਲੈ ਕੇ ਅੱਧੇ ਘੰਟੇ ਦੇ ਵਿੱਚ ਵਿੱਚ ਤੁਸੀਂ ਪਸ਼ੂ ਦੀ ਧਾਰ ਕੱਢ ਕੇ ਕੁਛ ਦੁੱਧ ਤਾਂ ਉਹਦੇ ਕੱਟੇ ਜੇ ਬੱਚੇ ਨੂੰ ਪਿਲਾ ਸਕਦੇ ਹੋ। ਉਹਦੇ ਨਾਲ ਜਿਹੜਾ ਬੱਚੇ ਦੀ ਗਰੋਥ ਬਹੁਤ ਛੇਤੀ ਹੁੰਦੀ ਹੈ। ਜਿਹੜਾ ਆਪਾਂ ਬੌਲੀ ਵਾਲਾ ਦੁੱਧ ਕਹਿ ਦਿੰਦੇ ਹਾਂ ਨਾ, ਉਹਦੇ ਨਾਲ ਪਸ਼ੂ ਜਿਹੜੇ ਪਸ਼ੂ ਦਾ ਕੱਟਾ ਬੱਚਾ ਉਹਦੀ ਗਰੋਥ ਬਹੁਤ ਛੇਤੀ ਹੁੰਦੀ ਹੈ, ਜੇ ਆਪਾਂ ਉਹ ਪੰਦਰਾਂ ਮਿੰਟ ਤੋਂ ਲੈ ਕੇ ਅੱਧੇ ਘੰਟੇ ਦੇ ਵਿੱਚ ਵਿੱਚ ਹੀ ਪਿਲਾ ਦਈਏ। ਜਿਹੜਾ ਦੁੱਧ ਹੈ ਜੀ ਉਹ ਤੁਸੀਂ ਬੌਲੇ ਵਾਲੀ ਧਾਰ ਕੱਢੋਗੇ, ਅੱਧਾ ਦੁੱਧ ਤੁਸੀਂ ਆਪਦੀ ਮੱਝ ਜਾਂ ਗਾਂ ਨੂੰ ਪਿਲਾ ਸਕਦੇ ਹੋ ਵਿੱਚ ਗੁੜ ਪਾ ਕੇ, ਉਹਦੇ ਨਾਲ ਵੀ ਜੇਰ ਬਹੁਤ ਛੇਤੀ ਪੈਂਦੀ ਹੈ। ਚਾਹੇ ਤੁਸੀਂ ਜਿਹੜਾ ਆਪਾਂ ਨੇ ਪਹਿਲਾਂ ਤੁਹਾਨੂੰ ਕਾੜਾ ਦੱਸਿਆ, ਚਾਹੇ ਉਹਦੇ ਵਿੱਚ ਮਿਲਾ ਕੇ ਪਾ ਦਿਓ, ਚਾਹੇ ਤੁਸੀਂ ਦੁੱਧ ਨੂੰ ਉਹਦੇ ਵਿੱਚ ਪਾ ਕੇ ਪਿਲਾ ਦਿਓ, ਚਾਹੇ ਇਕੱਲਾ ਗੁੜ ਤੇ ਦੁੱਧ ਪਿਲਾ ਦਿਓ।
ਉਹਦੇ ਨਾਲ ਵੀ ਬਹੁਤ ਹੁੰਦਾ ਜੀ। ਅਸਲ ਵਿੱਚ ਤਾਂ ਦੁੱਧ ਆਪਾਂ ਨੂੰ ਡੰਗਰ ਨੂੰ ਦੋ ਦਿਨ ਪਿਲਾਉਣਾ ਚਾਹੀਦਾ, ਦੋ ਦਿਨ ਪਸ਼ੂ ਨੂੰ ਦੁੱਧ ਜ਼ਰੂਰ ਪਿਲਾਓ ਜੀ। ਉਹਦੇ ਨਾਲ ਕੈਲਸ਼ੀਅਮ ਦੀ ਘਾਟ ਨਹੀਂ ਪੈਂਦੀ, ਕੈਲਸ਼ੀਅਮ ਦੀ ਘਾਟ ਕਦੇ ਵੀ ਨਹੀਂ ਪੈਂਦੀ ਉਹਦੇ ਨਾਲ ਜੀ। ਉਹ ਕੈਲਸ਼ੀਅਮ ਨੂੰ ਵੀ ਪੂਰਾ ਕਰੂਗਾ ਅਤੇ ਜੇਰ ਵੀ ਉਹਦੇ ਨਾਲ ਆਸਾਨੀ ਨਾਲ ਪੈ ਜਾਊ। ਜਾਂ ਜੀ ਤੁਸੀਂ ਜਿਹੜਾ ਆਪਣਾ ਦੁੱਧ ਲਾਹੁਣ ਵਾਲਾ ਮੱਝਾਂ ਵਾਲਾ ਟੀਕਾ ਹੁੰਦਾ, ਉਹ ਵੀ ਲਾ ਸਕਦੇ ਹੋ। ਇਹ ਟੀਕਾ ਜੀ ਤੁਸੀਂ ਮੱਝ ਦੇ ਪੰਜ ਐਮ ਐਲ ਅਤੇ ਗਾਂ ਦੇ ਦਸ ਐਮ ਐਲ ਲਾ ਸਕਦੇ ਹੋ। ਆਮ ਤੌਰ 'ਤੇ ਤਾਂ ਜੀ ਹੁਣ ਇਹ ਟੀਕਾ ਮਿਲਦਾ ਬਹੁਤ ਘੱਟ ਹੈ, ਪਰ ਮਿਲਦਾ। ਜਿਹੜੇ ਲੋਕ ਮੱਝਾਂ ਰੱਖਦੇ ਨੇ ਜੀ, ਉਹਨਾਂ ਤੋਂ ਇਹ ਟੀਕਾ ਤੁਹਾਨੂੰ ਆਸਾਨੀ ਨਾਲ ਮਿਲ ਜਾਊਗਾ। ਠੀਕ ਹੈ ਜੀ। ਇੱਕ ਤੁਸੀਂ ਕਰ ਸਕਦੇ ਹੋ, ਜਦੋਂ ਡੰਗਰ ਸੂਣ ਸਾਰ ਜੀ, ਜੇ ਤਾਂ ਸਿਆਲ ਹੈ ਤਾਂ ਸਰ੍ਹੋਂ ਦਾ ਤੇਲ ਕੋਸਾ ਕਰਕੇ, ਜੇ ਗਰਮੀ ਹੈ ਤਾਂ ਠੰਡਾ ਹੀ, ਉਹਦੀ ਕਮਰੋੜ 'ਤੇ ਮਲ ਦਿਓ ਜੀ, ਐਨ ਚੰਗੀ ਤਰ੍ਹਾਂ ਮਾਲਿਸ਼ ਕਰ ਦਿਓ। ਉਹਦੇ ਨਾਲ ਜੇਰ ਆਸਾਨੀ ਨਾਲ ਪੈ ਜਾਂਦੀ ਹੈ, ਕਿਉਂਕਿ ਉਹਨੂੰ ਚਿਕਨਾਈ ਹੋ ਜਾਂਦੀ ਹੈ ਜੀ। ਉਹਦੇ ਨਾਲ ਜੇਰ ਕਮਰੋੜ 'ਤੇ ਤੇਲ ਲਾਉਣ ਨਾਲ ਅੰਦਰੋਂ ਛੇਤੀ ਛੱਡ ਜਾਂਦੀ ਹੈ ਜੀ। ਉਹਦੇ ਨਾਲ ਜੇਰ ਆਸਾਨੀ ਨਾਲ ਪੈਂਦੀ ਹੈ। ਜੇ ਤੁਹਾਨੇ ਇਹ ਨੁਕਤਾ ਕੋਈ ਵੀ ਨਹੀਂ ਅਪਣਾਉਣਾ ਤਾਂ ਤੁਸੀਂ ਇੱਕ ਨੁਕਤਾ ਜ਼ਰੂਰ ਕਰਿਓ ਜੀ। ਜੇ ਤੁਹਾਡੀ ਗਿੱਠਕ ਜੇਰ ਲਮਕਦੀ ਹੈ, ਤੁਸੀਂ ਉਹਦੇ ਨਾਲ ਚਮੜੇ ਦੀ ਜੁੱਤੀ ਬੰਨ੍ਹ ਦਿਓ। ਉਹ ਵਜ਼ਨ ਨਾਲ ਜੇਰ ਛੇਤੀ ਖਿਸਕ ਆਉਂਦੀ ਹੈ ਜੀ ਅਤੇ ਪੈ ਵੀ ਛੇਤੀ ਜਾਂਦੀ ਹੈ, ਘੰਟੇ ਕੁ 'ਚ ਪੈ ਜਾਂਦੀ ਹੈ। ਪਰ ਜੁੱਤੀ ਜੀ ਚਮੜੇ ਦੀ ਹੋਣੀ ਹੀ ਚਾਹੀਦੀ ਹੈ, ਹੋਰ ਜੁੱਤੀ ਨਹੀਂ, ਸਿਰਫ ਇਕੱਲੇ ਚਮੜੇ ਦੀ ਨਾਲ। ਉਹ ਜਦੋਂ ਵਜ਼ਨ ਪਊਗਾ, ਉਹ ਜੇਰ ਥੱਲੇ ਨੂੰ ਖਿਸਕਣ ਲੱਗ ਜੂ, ਘੰਟੇ 'ਚ ਜੇਰ ਪੈ ਜਾਂਦੀ ਹੈ ਜੀ। ਠੀਕ ਹੈ ਜੀ। ਇਹ ਜ਼ਰੂਰ ਤੁਸੀਂ ਇਹਨਾਂ 'ਚੋਂ ਇੱਕ ਵੀ ਕਰਿਓ ਜੀ। ਜਿਹੜਾ ਮੈਂ ਤੁਹਾਨੂੰ ਦੁੱਧ ਵਾਲਾ ਦੱਸਿਆ ਵੀ ਦੋ ਦਿਨ, ਉਹ ਦੋ ਤੋਂ ਵੀ ਚਾਹੇ ਤਿੰਨ ਦਿਨ ਪਿਲਾ ਲਓ, ਦੋਏ ਡੰਗ ਦੁੱਧ ਡੰਗਰ ਨੂੰ ਜ਼ਰੂਰ ਪਿਲਾਓ ਜੀ ਮੱਝ ਗਾਂ ਨੂੰ। ਉਹਦੇ ਨਾਲ ਜਿਹੜਾ ਆਪਾਂ ਪਿੱਛੋਂ ਪਸ਼ੂ ਨੂੰ ਕੈਲਸ਼ੀਅਮ ਪਾਉਂਦੇ, ਉਹਦੇ ਨਾਲ ਕੈਲਸ਼ੀਅਮ ਪਾਉਣ ਦੀ ਲੋੜ ਨਹੀਂ ਪੈਂਦੀ। ਜੇ ਤੁਹਾਡਾ ਪਸ਼ੂ ਦੁੱਧ ਪੀ ਲਵੇ ਨਾ, ਉਹ ਕੈਲਸ਼ੀਅਮ ਪਾਉਣ ਦੀ ਕਦੇ ਵੀ ਲੋੜ ਨਹੀਂ ਪੈਂਦੀ ਆਪਾਂ ਨੂੰ, ਅਤੇ ਉਹ ਗਾਹਾਂ ਵਾਸਤੇ ਵੀ ਵਧੀਆ, ਛੇਤੀ ਕਨਸੀਵ, ਟੀਕਾ ਕਨਸੀਵ ਛੇਤੀ ਕਰਦਾ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ ਤਾਂ ਜੀ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਹੋਰ ਵੀਰ ਭੈਣਾਂ ਨੂੰ ਵੀ ਨਾਲ ਵੀ ਸ਼ੇਅਰ ਕਰਿਆ ਕਰੋ, ਤਾਂ ਜੋ ਤੁਹਾ ਸਾਡੀਆਂ ਵੀਡੀਓ ਦੇਖ ਸਕਣ। ਅਤੇ ਤੁਹਾਨੂੰ ਲਾਈਕ ਕਮੈਂਟਾਂ 'ਚ ਦੱਸਿਆ ਕਰੋ, ਜੇ ਕਿਸੇ ਨੇ ਕਿਸੇ ਵੀ ਚੀਜ਼ 'ਤੇ ਵੀਡੀਓ ਬਣਵਾਉਣੀ ਹੋਵੇ ਤਾਂ ਆਪਾਂ ਉਹ ਵੀਡੀਓ ਜ਼ਰੂਰ ਬਣਾਵਾਂਗੇ ਜੀ। Thank you.